ਸਮਾਜ ਨੇ ਸਾਨੂੰ ਕਦੇ ਆਪਣਾ ਅੰਗ ਨਹੀਂ ਸਮਝਿਆ। ਗਾਉਣ ਵਾਲੇ ਨੇ ਯਾਰ, ਨਾ ਤਾਂ ਇਹਨਾਂ ਦੇ ਕੋਲੇ ਕੋਈ ਤਾਕਤ ਹੈ, ਨਾ ਇਹਨਾਂ ਦੇ ਪਿੱਛੇ ਕੋਈ ਕਿੱਲਾ ਹੈ।
ਬਿਲਕੁਲ।
ਜੋ ਮਰਜ਼ੀ ਬੋਲ ਦੇਵੋ, ਜਿੱਥੇ ਮਰਜ਼ੀ ਲੈ ਜਾਓ, ਪੈਸੇ ਦੇ ਦਿਓ। ਇੱਕ ਚੇਅਰਮੈਨ ਸਾਹਿਬ ਸੀਗੇ 275 ਰੁਪਏ 'ਚ ਪ੍ਰੋਗਰਾਮ ਬੁੱਕ ਹੋਇਆ।
ਜੀ। ਜੀ।
ਤੱਖੂ ਚੱਕ ਪਿੰਡ ਦਾ ਨਾਮ ਹੈ ਸ਼ਾਇਦ।
ਜੀ।
ਇੱਕ ਸਾਡਾ ਰਾਤ ਦਾ ਪ੍ਰੋਗਰਾਮ ਸੀ, ਉਹ ਸੀ ਮਾਨਸਾ।
ਜੀ।
ਉਹ 300 ਰੁਪਏ 'ਚ ਸੀਗਾ। ਉਦੋਂ ਪੈਸੇ ਬਾਅਦ 'ਚ ਦੇ ਦਿੰਦੇ ਸੀਗੇ। ਉਹ ਤੱਖੂ ਚੱਕ ਜਦੋਂ ਪ੍ਰੋਗਰਾਮ ਕਰਕੇ ਹਟੇ, ਮੈਂ ਗੱਡੀ 'ਚ ਬੈਠ ਕੇ ਪੈਸੇ ਗਿਣੇ ਤਾਂ 74 ਰੁਪਏ ਸੀਗੇ, ਕਿਉਂਕਿ ਉਦੋਂ 1 ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ ਸੀ। ਤੇ ਮੈਂ ਦੇਖਿਆ ਵੀ 100 ਰੁਪਏ 'ਚ ਬਾਕੀ ਰਹਿੰਦਾ, 100 ਦੇ ਆਏ ਸੀਗੇ, ਕਿਉਂਕਿ 275 ਦਾ ਪ੍ਰੋਗਰਾਮ ਸੀ। ਮੈਂ ਜਾ ਕੇ ਜਦੋਂ ਪੈਸੇ ਪੂਸੇ ਗਿਣ ਕੇ ਮੈਂ ਗਿਆ, ਟੇਬਲ 'ਤੇ ਬੈਠੇ ਦਾਰੂ ਪੀਣ ਤੇ ਰੋਟੀ ਖਾਣ, ਰੋਟੀ ਮੂਹਰੇ ਲੱਗੀ ਹੋਈ, ਦਾਰੂ ਪੀਣ। ਮੈਂ ਜਾ ਕੇ ਕਿਹਾ, ਮੈਂ ਚੇਅਰਮੈਨ ਸਾਹਿਬ ਬਕਾਇਆ ਪੇਮੈਂਟ ਦੇ ਦਿਓ। ਉਹ ਚੇਅਰਮੈਨ ਸਾਹਿਬ ਮੇਰੀ ਗੱਲ ਹੀ ਨਾ ਸੁਣਨ, ਕਦੇ ਇੱਧਰਲੀ ਗੱਲ ਮਾਰ ਲਿਆ, ਕਦੇ ਇੱਧਰਲੀ, ਕਦੇ ਫਿਰ ਪੈਗ ਪਾ ਲਿਆ ਕਰਨ। ਮੇਰਾ ਖਿਆਲ ਮੈਂ 5 ਕੁ ਮਿੰਟ ਖੜਾ ਉੱਥੇ। ਮੈਂ ਚੇਅਰਮੈਨ ਮੈਨੂੰ ਕਹਿੰਦਾ, ਯਾਰ ਤੇਰੇ ਇੰਨੇ ਪੈਸੇ ਤਾਂ ਬਣ ਗਏ ਨੇ। ਮੈਂ ਜੀ ਮੇਰੀ ਜੇਬ 'ਚ ਹੀ ਨੇ 76 ਰੁਪਈਏ ਨੇ, ਵੱਧ ਨਹੀਂ ਹੈਗੇ।
ਹੂੰ।
ਇੱਕ ਕਹਿੰਦਾ ਉਹ ਜਾਣਾ ਤਾਂ ਚਲੇ ਜਾਣਾ, ਆਹ ਵੀ ਖੋਹ ਲਵਾਂਗੇ। ਅੱਛਾ, ਮੈਂ ਕਿਹਾ ਵੀ ਆਪ ਬਾਕੀ ਖੋਹ ਸਕਦੇ ਨੇ, ਕੋਈ ਬੜੀ ਗੱਲ ਨਹੀਂ ਹੈ। ਇੱਕ ਤਾਂ ਮੈਨੂੰ ਵੈਸੇ ਹੀ ਅੱਧਾ ਘੰਟਾ ਹੋ ਗਿਆ, ਪਹਿਲਾਂ ਪੈਸੇ ਗਿਣੇ ਨੇ, ਫਿਰ ਇਹਨਾਂ ਕੋਲੇ ਆ, ਫਿਰ ਮਿੰਨਤਾਂ ਕਰੀ ਜਾਂਦਾ। ਉੱਥੋਂ ਚੱਲ ਕੇ ਮਨ ਬਣਾ ਲਿਆ ਵੀ ਪੈਸੇ ਪਹਿਲਾਂ ਲੈ ਲਿਆ ਕਰੋ, ਚੰਗੀ ਗੱਲ ਹੈ।
ਜੀ।
ਮਾਨਸਾ ਆ ਗਏ। ਹੁਣ ਤੁਹਾਨੂੰ ਪਤਾ ਹੀ ਹੈ ਇਹ ਇਲਾਕਾ ਗੀਤਾਂ ਦਾ, ਗਾਣਿਆਂ ਦਾ ਸ਼ੌਕੀਨ ਹੈ।
ਬਿਲਕੁਲ।
ਤੇ ਮੈਂ ਤੇ ਰਣਜੀਤ ਜੀ ਨਵੇਂ ਨਵੇਂ ਗਾਉਣ ਲੱਗੇ ਸੀਗੇ।
ਜੀ।
ਸਾਡੀ ਸਟੇਜ ਚੰਗੀ ਹੋਣੀ ਹੈ, ਲੋਕ ਮੇਰੇ ਖਿਆਲ 4-5 ਹਜ਼ਾਰ ਬੰਦਾ ਨਾ ਹੜ ਹੜ ਕਰਦਾ ਤੁਰੇ ਫਿਰੇ ਸਾਰੀ ਮੰਡੀ 'ਚ।
ਜੀ। ਜੀ।
ਉਹ ਸੇਠਾਂ ਦੇ ਜਿਹਨਾਂ ਦੇ ਵਿਆਹ ਸੀਗਾ, ਉਹ ਘਬਰਾ ਗਏ ਵੀ ਇੰਨੀ ਦੁਨੀਆ। ਉਹਨਾਂ ਦੇ ਦਿਮਾਗ 'ਚ ਇਹ ਗਈ ਵੀ ਸਾਡੀ ਰੋਟੀ ਰੂਟੀ ਨਾ ਖਾ ਜਾਣ, ਇਹੋ ਜਿਹਾ ਕੁਝ ਹੁੰਦਾ ਨਹੀਂ ਸੀਗਾ, ਹੈ ਜੀ।
ਜੀ।
ਪਰ ਉਹ ਘਬਰਾਏ ਹੋਏ ਬਹੁਤ ਸੀਗੇ। ਆ ਕੇ ਕਹਿੰਦੇ ਸ਼ੁਰੂ ਕਰੋ ਜੀ, ਸ਼ੁਰੂ ਕਰੋ।
ਹੂੰ।
ਰਣਜੀਤ ਜੀ ਦੇ ਫਾਦਰ ਕਹਿੰਦੇ ਜੀ ਪੇਮੈਂਟ ਕਰ ਦਿਓ। ਮੈਂ ਕਹਿੰਦਾ ਤੁਹਾਨੂੰ ਮੈਂ ਪੇਮੈਂਟ ਕਰ, ਕਹਿੰਦੇ ਜੀ ਪੇਮੈਂਟ ਕਰ ਦਿਓ।
ਹੂੰ।
ਉਹ ਤਾਂ ਜੀ ਗੁੱਸੇ ਹੋ ਗਏ, ਸਰਦਾਰ ਜੀ ਅਸੀਂ ਟੈਲੀਫੋਨ ਤੇ ਲੱਖਾਂ ਦਾ ਵਪਾਰ ਕਰਦੇ ਹਾਂ, ਤੁਸੀਂ 200 ਰੁਪਇਆ ਮੰਗੀ ਜਾਂਦੇ ਹੋ।
ਜੀ। ਹੂੰ।
ਮੈਂ ਕਿ ਦੇਖਿਆ ਨਾ ਵੀ ਕਸਟਮਰ ਗੁੱਸੇ ਹੋ ਰਿਹਾ, ਇਹਨਾਂ ਦੇ ਘਰੇ ਵਿਆਹ ਹੈ, ਇਹਨਾਂ ਨੂੰ ਗੁੱਸੇ ਨਹੀਂ ਹੋਣਾ ਚਾਹੀਦਾ।
ਹੂੰ। ਜੀ।
ਮੈਂ ਸੇਠ ਜੀ ਤੁਸੀਂ ਲੱਖਾਂ ਦਾ ਵਪਾਰ ਟੈਲੀਫੋਨ ਤੇ ਕਰਦੇ ਹੋ, ਜਿਹੜੀ ਗੱਲ ਅਸੀਂ ਕਹਿੰਦੇ ਹਾਂ ਉਹਨੂੰ ਧਿਆਨ ਨਾਲ ਸੁਣੋ। ਤੁਹਾਡੇ ਮਹਿਮਾਨ ਆ ਰਹੇ ਨੇ, ਤੁਸੀਂ ਤਾਂ ਗਾਣਾ ਸੁਣ ਨਹੀਂ ਸਕਦੇ, ਰਾਤ ਤੱਕ ਉਹਨਾਂ ਨੇ ਆਈ ਜਾਣਾ ਹੈ।
ਹੂੰ।
ਤੁਸੀਂ ਪੈਸੇ ਦੇ ਕੇ ਆਪਣਾ ਕੰਮ ਕਰੋ, ਵਿਹਲੇ ਹੋਵੋ ਤੁਸੀਂ। ਜੇ ਤੁਸੀਂ ਇੱਥੋਂ ਭੱਜ ਗਏ, ਮੈਂ ਕਿਹਾ ਜਿਹੜੇ ਲੋਕ ਤੁਰੇ ਫਿਰਦੇ ਨੇ ਭੱਜਣ ਦੇਣਗੇ ਸਾਨੂੰ?
<laughs> ਬਿਲਕੁਲ।
ਭੱਜਣ ਦੇਣਗੇ? ਤੇ ਅਸੀਂ ਦੁਬਾਰਾ ਨਹੀਂ ਆਉਣਾ ਕਦੇ।
ਹਾਂ।
ਉਹ ਜੀ ਬੜਾ ਦੁਖੀ ਹੋ ਕੇ ਸੇਠ ਨਾ, ਉਹਨੇ ਜਦੋਂ ਜੇਬ ਚੋਂ ਨੋਟ ਕੱਢੇ, ਉਹਦੇ ਕੋਲ ਇੰਨੇ ਪੈਸੇ ਐ 100-100 ਦੇ ਨੋਟ, ਵੱਡਾ ਹੁੰਦਾ ਸੀ ਨੋਟ, ਐਂ ਕੱਢੇ, ਕੱਢ ਕੇ 2 ਰੁਪਏ, ਆ ਜਾਓ ਫੜੋ।
ਹੂੰ। ਹਾਂਜੀ।
ਸਿੱਧੂ ਸਾਹਿਬ, ਮੈਨੂੰ ਹੁਣ ਤੱਕ ਉਹ ਸਟੇਜ ਯਾਦ ਹੈ, ਜਿੰਨੀਆਂ ਛਾਲਾਂ ਮੈਂ ਉਸ ਸਟੇਜ ਤੇ ਮਾਰੀ,
<laughs>
ਪੈਸੇ ਜੇਬ 'ਚ ਸੀਗੇ।
ਹੌਸਲਾ ਹੀ ਇੰਨਾ ਹੋ ਗਿਆ।
ਹੌਸਲਾ ਹੀ ਨਾ। ਉਸ ਤੋਂ ਮਗਰੋਂ ਸਿੱਧੀ ਗੱਲ, ਭਾਈ ਪੈਸੇ ਦੇ ਦਿਓ, ਸ਼ੁਰੂ ਕਰ ਦਿੰਦੇ ਹਾਂ।
ਉਦੋਂ ਬਾਅਦ ਫਿਰ ਹਰ ਕਲਾਕਾਰ ਦਾ ਹੀ ਇਹ ਹੋ ਗਿਆ ਫਿਰ ਰੀਤ।
ਇਹ ਤਾਂ ਫਿਰ ਕੁਦਰਤੀ ਗੱਲ ਹੈ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਲੈਂਦਾ।
ਹੂੰ
ਲੱਗ ਗਿਆ ਪਤਾ ਲੱਗ ਗਿਆ ਸਾਰਾ। ਨਹੀਂ, ਮੈਂ ਵੀ ਕਹਿ ਦਿੱਤਾ, ਮਤਲਬ ਉਦੋਂ ਮੁੰਡਾ ਕਰਨੈਲ ਗਿੱਲ ਸੀ, ਮਾਣਕ ਸਾਹਿਬ ਸੀਗੇ, ਹਾਂਜੀ, ਇਹਨੂੰ ਕਹਿ ਦਿੱਤਾ, ਮੈਂ ਕਿਹਾ ਯਾਰ ਪੇਮੈਂਟ ਪਹਿਲਾਂ ਫੜ ਲਿਆ ਕਰੋ, ਤਿੰਨ ਤਿੰਨ ਚਾਰ ਚਾਰ।
ਹੂੰ।
ਸਾਡੇ ਪਤਾ ਕੀ ਹੁੰਦਾ ਸੀ, ਜਦੋਂ ਬਾਅਦ 'ਚ ਪੈਸੇ ਮੰਗਣੇ ਨਾ, ਮੈਂ ਤਾਂ ਆਪਣੀ ਗੱਲ ਦੱਸੀ ਹੈ, ਮੈਨੂੰ ਕਲਾਕਾਰਾਂ ਨੇ ਦੱਸਿਆ,
ਜੀ।
ਹੂੰ
ਜੀ।
ਮੈਨੂੰ ਨਰਿੰਦਰ ਬੀਬਾ ਜੀ ਨੇ ਦੱਸਿਆ, ਕਹਿੰਦੇ ਸਦੀਕ ਆਹ ਵਧੀਆ ਗੱਲ ਕੀਤੀ ਆ।
ਜੀ।
ਅਸੀਂ ਤਾਂ ਕਹਿੰਦੇ ਜਦੋਂ ਬਾਅਦ ਦੇ ਵਿੱਚ ਨਾ, ਪਹਿਲਾਂ ਤਾਂ ਕਹਿੰਦੇ ਜੀ ਪ੍ਰਸ਼ਾਦਾ ਛਕ ਕੇ ਜਾਇਓ, ਚਲੋ ਬੈਠ ਜਾਣਾ, ਫਿਰ ਕਹਿੰਦੇ ਜੀ ਪੇਮੈਂਟ ਕਰ ਦਿਓ।
ਜੀ।
ਉਹ ਓਏ ਲਿਆਓ ਕਿੱਥੇ, ਉਹ ਸੰਦੂਕ ਦੀ ਅੱਗੇ ਪਤਾ ਕੀ ਹੁੰਦਾ ਸੀਗਾ, ਅਟੈਚੀਆਂ ਨਹੀਂ ਸੀ ਹੁੰਦੀਆਂ, ਉਹ ਟਰੰਕ ਹੁੰਦੇ ਸੀਗੇ ਆਪਣੇ ਟੀਨ ਦੇ।
ਹੂੰ। ਜੀ।
ਹੂੰ।
ਹਾਂਜੀ ਹਾਂਜੀ।
ਉਹ ਟਰੰਕ ਦੀ ਕੁੰਜੀ ਕਿਹਦੇ ਕੋਲੇ ਆ? ਚਾਚੇ ਕੋਲੇ ਆ। ਚਾਚਾ ਕਿੱਥੇ ਆ? ਚਾਚਾ ਦਾਰੂ ਪੀ ਕੇ ਤੂੜੀ ਵਾਲੇ ਕੋਠੇ 'ਚ ਪਿਆ। ਹਾਂਜੀ, ਪੰਜ ਪੰਜ ਚਾਰ ਚਾਰ ਘੰਟੇ ਬੈਠੇ ਰਹਿਣਾ।
ਹੂੰ।
ਹਾਂਜੀ, ਲੋਕਾਂ ਨੇ ਅੱਖਾਂ ਸੇਕੀ ਜਾਣੀਆਂ, ਕੁੜੀ ਬੈਠੀ ਹੈ ਗਾਉਣ ਵਾਲੀ।
ਹੂੰ।
ਇਹੋ ਜਿਹਾ ਮਾਹੌਲ ਸੀਗਾ। ਹਾਂਜੀ, ਤੇ ਜਦੋਂ ਅਸੀਂ ਪੇਮੈਂਟ ਲੈਣੀ ਸ਼ੁਰੂ ਕਰ ਦਿੱਤੀ, ਠੀਕ ਆ, ਲਿਆਓ ਜੀ ਪੈਸੇ ਦੇ ਦਿਓ ਗੱਲ।